Pulaangh ਤੇ ਤੁਹਾਡਾ ਸਵਾਗਤ ਹੈ। ਟੈਰਿਫ ਨੂੰ ਲੈ ਕੇ ਅਮਰੀਕਾ ਦੀ ਸੁਪਰੀਮ ਕੋਰਟ ਦੀ ਜੱਜਮੈਂਟ, ਜਿਹਨੇ ਟਰੰਪ ਦਾ ਸਾਰਾ ਢਾਂਚਾ ਹਿਲਾਤਾ, ਉਹ ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਹੋ। ਲਗਾਤਾਰ ਇਹ ਖਬਰਾਂ ਚਰਚਾ 'ਚ ਨੇ, ਪਰ ਇਦੋਂ ਵੀ ਵੱਡੀ ਚਰਚਾ ਜਿਹੜੀ ਇਹ ਹੈ ਕਿ ਸੁਪਰੀਮ ਕੋਰਟ ਦੇ ਜਿਹੜੀ ਇਹ ਜੱਜਮੈਂਟ ਦਿੱਤੀ ਹੈ, ਇਹਦੇ ਅਸਰ ਕੀ ਪੈਣੇ ਨੇ, ਭਾਰਤ ਤੇ ਅਮਰੀਕਾ ਦੀ ਡੀਲ ਤੇ ਕੀ ਅਸਰ ਪੈਣਾ, ਪਲੱਸ ਅਮਰੀਕਾ ਦਾ ਦੂਜੇ ਦੇਸ਼ਾਂ ਨਾਲ ਜਿਹੜਾ ਸੰਬੰਧ ਹੈ ਉੱਤੇ ਕੀ ਅਸਰ ਪੈਣਾ, ਔਰ ਇਹਦੇ ਨਾਲ ਦੀ ਨਾਲ ਹੁਣ ਤੱਕ ਕਿਹੜੇ-ਕਿਹੜੇ ਦੇਸ਼ ਨੇ ਇਹਦੇ ਤੇ ਕੋਈ ਪ੍ਰਤੀਕਿਰਿਆ ਦਿੱਤੀ ਹੈ, ਰਿਐਕਟ ਕੀਤਾ ਵੀ ਹੈ ਜਾਂ ਨਹੀਂ ਕੀਤਾ। ਟਰੰਪ ਨੇ ਇੱਕ ਹੋਰ ਨਵਾਂ ਜਿਹੜਾ ਟੈਰਿਫ ਲਾ ਦਿੱਤਾ ਗਿਆ ਇੱਕ ਹੋਰ ਕਾਨੂੰਨ ਦੇ ਤਹਿਤ, ਉਹ ਟੈਰਿਫ ਦਾ ਕੀ ਅਸਰ ਪੈਣਾ ਵਪਾਰ ਤੇ, ਇਹ ਬਹੁਤ ਸਾਰੇ ਸਵਾਲ ਨੇ ਅਜੇ ਜਿਹੜੇ ਸਮਝਣ ਦੀ ਜ਼ਰੂਰਤ ਹੈ, ਜਿਹੜੀ ਆਪਾਂ ਸਮਝਦੇ ਹਾਂ ਆਪਸ ਦੇ ਵਿੱਚ ਜੋ ਵੀ ਗੱਲਾਂ ਦੁਨੀਆ ਦਾ ਮੀਡੀਆ ਲਿਖ ਰਿਹਾ ਜਾਂ ਦੁਨੀਆ ਦੇ ਇਕਨੋਮਿਸਟ ਜਿਹਤੇ ਚਰਚਾ ਕਰ ਰਹੇ ਨੇ ਇਹਨਾਂ ਦਿਨਾਂ ਦੇ ਵਿੱਚ, ਉਹ ਸਾਰੀ ਗੱਲ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਇੰਨਾ ਕੁ ਸਮਝ ਲਈਏ ਕਿ ਉਹ ਡੀਲ ਕੀ ਸੀ, ਜਿਹਦੇ ਤਹਿਤ ਕਿਹੜੇ ਕਾਨੂੰਨ ਦੇ ਤਹਿਤ ਟਰੰਪ ਲਾ ਰਹੇ ਸੀ ਆਪਣੀ ਟੈਰਿਫ ਸਾਰੇ ਕਿਤੇ, ਤੇ ਉਹ ਰੱਦ ਕਿਹੜੀ ਦਲੀਲ ਦੇ ਨਾਲ ਕੀਤੀ ਗਈ ਹੈ। ਟਰੰਪ ਇੱਕ ਐਕਟ ਸੀ ਅਮਰੀਕਾ ਦੇ ਵਿੱਚ ਬਣਿਆ ਹੋਇਆ 1977 ਦਾ, ਜਿਹੜੇ ਐਕਟ ਨੂੰ ਸਮਝਿਆ ਜਾ ਰਿਹਾ ਸੀ ਦਾ International Emergency Economic Power Act 1977। ਭਾਵ ਦੇਸ਼ ਦੀ ਸੁਰੱਖਿਆ ਦੇ ਨਾਲ ਜੁੜੇ ਜੋ ਵੀ ਗੱਲ ਹੋਣਗੀ, ਉਦੋਂ ਅਮਰੀਕਾ ਦੇ ਰਾਸ਼ਟਰਪਤੀ ਨੂੰ ਕੁਝ ਖਾਸ ਐਮਰਜੈਂਸੀ ਤਾਕਤਾਂ ਦਿੱਤੀਆਂ ਜਾਂਦੀਆਂ ਨੇ, ਜਦੋਂ ਉਹ ਇਹੋ ਜਿਹੇ ਟੈਰਿਫ ਜਾਂ ਬਾਕੀ ਚੀਜ਼ਾਂ ਲਗਾ ਸਕਦਾ ਹੈ ਟੈਰਿਫ ਦੇ ਮਾਮਲੇ ਦੇ ਵਿੱਚ। ਤਾਂ ਡੋਨਲਡ ਟਰੰਪ ਜਦੋਂ ਤੋਂ ਆਏ, ਖਾਸ ਤੌਰ ਦੇ ਉੱਤੇ ਫਰਵਰੀ 2025 ਤੋਂ ਲੈ ਕੇ ਵੱਖ-ਵੱਖ ਦੇਸ਼ਾਂ ਨਾਲ ਉਹਨਾਂ ਨੇ ਇਹ ਗੱਲ ਕੀਤੀ ਕਿ ਆਪਾਂ ਆਪਸ ਦੇ ਵਿੱਚ ਸਮਝੌਤਾ ਕਰਦੇ ਹਾਂ। ਦੁਨੀਆ ਦੀਆਂ ਸੰਸਥਾਵਾਂ ਦੇ ਵਿੱਚ ਜਿਹੜੇ ਸਮਝੌਤੇ ਚੱਲ ਰਹੇ ਨੇ, ਚਾਹੇ ਉਹ WTO ਦੇ ਤਹਿਤ ਵਪਾਰ ਸਮਝੌਤੇ ਨੇ, ਉਹਨਾਂ ਨੂੰ ਸਾਈਡਲਾਈਨ ਕਰਕੇ ਦੁਬੱਲੇ ਸਮਝੌਤੇ, ਇਹਨਾਂ ਸਮਝੌਤਿਆਂ ਤੇ ਉਹਨਾਂ ਨੇ ਕੀ ਕੀਤਾ, ਇਸੇ ਐਕਟ ਨੂੰ ਆਧਾਰ ਬਣਾ ਕੇ ਕਦੇ ਚੀਨ ਤੇ 135% ਲਾਤਾ, ਭਾਰਤ ਤੇ 25% ਲਾਤਾ, 25% ਹੋਰ ਲਾਤਾ ਜੇ ਤੁਸੀਂ ਰੂਸ ਤੋਂ ਤੇਲ ਖਰੀਦੋਗੇ, ਕੈਨੇਡਾ ਤੇ ਲਾਤਾ 35%, ਅਲੱਗ-ਅਲੱਗ ਦੇਸ਼ਾਂ ਤੇ ਵੱਖ-ਵੱਖ ਮਾਮਲਿਆਂ ਦੇ ਨਾਲ ਸੰਬੰਧਿਤ ਲਗਭਗ 60 ਦੇਸ਼ਾਂ ਤੇ ਟੈਰਿਫ ਲਾਏ। ਟੈਰਿਫ ਲਾ ਕੇ ਫਿਰ ਸਮਝੌਤਿਆਂ ਦਾ ਦੌਰ ਸ਼ੁਰੂ ਕੀਤਾ, ਬਾਹਾਂ ਮਰੋੜ ਕੇ ਉਹਨਾਂ ਦੀਆਂ, ਕਿ ਜੇਕਰ ਤੁਸੀਂ ਨਹੀਂ ਮੰਨਦੇ ਤਾਂ ਮੈਂ ਇਸ ਗੱਲ ਦੀ ਜ਼ਰੂਰ ਅੱਗੇ ਗੱਲ ਕਰੂੰਗਾ। ਔਰ ਇਹਦੇ 'ਚ ਕਿਵੇਂ ਲਾਇਆ, ਕਿਸ ਤਰੀਕੇ ਦੇ ਨਾਲ ਗੱਲ ਕੀਤੀ, ਕਿਉਂਕਿ ਉਹ ਇਹਨੂੰ ਨੈਸ਼ਨਲ ਸਿਕਿਉਰਿਟੀ ਦਾ ਇਸੇ ਕਰਕੇ ਸ਼ਾਇਦ ਮੁੱਦਾ ਬਣਾਉਣਾ ਚਾਹੁੰਦੇ ਸੀ ਕਿ ਇਹ ਨੈਸ਼ਨਲ ਸਿਕਿਉਰਿਟੀ ਦਾ ਮੁੱਦਾ, ਸਧਾਰਨ ਵਪਾਰ ਦਾ ਮੁੱਦਾ ਨਹੀਂ। ਇਸੇ ਕਰਕੇ ਉਹਨੇ ਜੰਗਾਂ ਦੇ ਵਿੱਚ ਇਹੀ ਟੈਰਿਫ ਵਾਰ ਵਰਤਣੀ ਸ਼ੁਰੂ ਕੀਤੀ। ਜੰਗ ਦੇ ਵਿੱਚ ਕੀ ਕਿਹਾ ਗਿਆ, ਸਾਡੇ ਪ੍ਰਧਾਨ ਮੰਤਰੀ ਟਰੰਪ ਸਾਹਿਬ ਕਹਿੰਦੇ ਨੇ ਜੁੜੇ ਹੋਏ ਸੀ ਦੂਰੋਂ, ਸਾਡਾ ਨੁਮਾਇੰਦਾ, ਜਿਹੜੀ ਉਹਨਾਂ ਨੇ ਇੱਕ ਬਣਾਇਆ board, piece board, piece board ਦੇ ਵਿੱਚ ਪਾਕਿਸਤਾਨ ਤਾਂ ਮੈਂਬਰ ਹੈ। 1 ਅਰਬ ਡਾਲਰ ਦੀ ਫੀਸ ਹੈ। ਜਿਨ੍ਹਾਂ ਨੇ ਮੈਂਬਰ ਬਣਨਾ, ਉਹਨਾਂ ਦੀ ਮੀਟਿੰਗ ਹੋ ਰਹੀ ਸੀ, ਟਰੰਪ ਸੰਬੋਧਨ ਕਰ ਰਹੇ ਸੀ ਔਰ ਉਹ ਬੋਲਦੇ ਹੋਏ ਕਹਿੰਦੇ ਨੇ, ਨਰਿੰਦਰ ਮੋਦੀ ਵੀ ਮੇਰੇ ਫਰੈਂਡ ਨੇ, ਉਹ ਵੀ ਦੇਖ ਰਹੇ ਨੇ ਇਸ ਪ੍ਰੋਗਰਾਮ ਨੂੰ। ਉਹਨਾਂ ਦੀ ਮੌਜੂਦਗੀ ਦੇ ਵਿੱਚ ਵੀ ਟਰੰਪ ਨੇ ਕਿਹਾ ਕਿ ਇਹ ਜਿਹੜਾ ਭਾਰਤ ਪਾਕਿਸਤਾਨ ਦਾ ਜੰਗ ਹੈ, ਮੈਂ ਰੁਕਾਤਾ। ਕਿਵੇਂ ਰੁਕਾਇਆ? ਸਭ ਨੂੰ ਕਿਹਾ, ਦੋਨਾਂ ਨੂੰ, ਕਿ 2-200% ਤੁਹਾਡੇ ਤੇ ਮੈਂ ਲਾ ਦੂੰਗਾ ਡਿਊਟੀ, ਫਿਰ ਦੇਖਣਾ। ਦੋਨੇ ਮੰਨ ਗਏ। ਪਾਕਿਸਤਾਨ ਦਾ ਪ੍ਰਾਈਮ ਮਿਨਿਸਟਰ ਉੱਥੇ ਬੈਠਾ ਹੋਇਆ ਸਾਹਮਣੇ ਉਸੇ ਮੀਟਿੰਗ 'ਚ। ਜੇ ਟਰੰਪ ਦੇ ਮੁਤਾਬਕ ਜੇ ਉਹ ਸੱਚੀ ਗੱਲ ਹੈ ਕਿ ਪ੍ਰਧਾਨ ਮੰਤਰੀ ਸਾਡੇ ਦੇਖ ਰਹੇ ਨੇ। ਇਹ ਜਿਹੜਾ ਇੱਕ ਗੱਲ ਸਾਹਮਣੇ ਆ ਰਹੀ ਹੈ, ਇਹਦਾ ਮਤਲਬ ਕੀ ਸੀ ਕਿ ਉਹ ਟੈਰਿਫ ਦੇ ਜ਼ਰੀਏ ਜੰਗਾਂ ਲਾਉਣਾ, ਜੰਗਾਂ ਹਟਾਉਣਾ, ਸਮਝੌਤੇ ਕਰਨਾ, ਇਹ ਸਾਰੀਆਂ ਚੀਜ਼ਾਂ ਲਈ ਹਥਿਆਰ, ਪੋਲੀਟੀਕਲ ਵੈਪਨ ਦੇ ਤੌਰ ਤੇ ਇਹਨੂੰ ਵਰਤ ਰਹੇ ਸੀ ਹਥਿਆਰਾਂ ਨੂੰ। ਔਰ ਇਸੇ ਸਾਰੇ ਮਾਮਲੇ ਦੇ ਵਿੱਚ ਇਹ ਕੇਸ ਚੱਲਦੇ ਸੀ ਉਦੋਂ ਤੋਂ ਲੈ ਕੇ ਕਿ ਬਣੂਗਾ ਕੀ। ਸਾਡੇ ਬਹੁਤ ਵੱਡਾ ਰੌਲਾ ਪੈ ਰਿਹਾ। ਪਹਿਲਾਂ ਅਸੀਂ ਯੂਰਪ ਨਾਲ ਡੀਲ ਕੀਤੀ ਹੈ ਤੇ ਹੁਣ ਪਿਛਲੇ ਸਮੇਂ ਦੇ ਵਿੱਚੋਂ ਜਿਹੜੀ ਭਾਰਤ ਨੇ ਡੀਲ ਕੀਤੀ ਹੈ ਅਮਰੀਕਾ ਦੇ ਨਾਲ, ਜਿਹਦੇ 'ਚ ਇਹ ਹੈ ਕਿ ਉਹ 18% ਟੈਕਸ ਲਾਉਣਗੇ ਤੇ ਅਸੀਂ 0% ਟੈਕਸ ਲਾਵਾਂਗੇ। ਇਸ ਟੈਕਸ ਤੋਂ ਬਾਅਦ ਵੀ ਟਰੰਪ ਬੋਲਿਆ ਕੁਝ ਕਿ ਭਾਰਤ ਤੇ ਉਹਦੀ ਡੀਲ ਤੇ ਕੀ ਅਸਰ ਪਏਗਾ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਪਰ ਪਹਿਲਾਂ ਸੁਪਰੀਮ ਕੋਰਟ ਨੇ ਕੀ ਕਿਹਾ ਇਸ ਮਾਮਲੇ 'ਚ। 9 ਮੈਂਬਰੀ ਸੁਪਰੀਮ ਕੋਰਟ, 9 ਮੈਂਬਰੀ ਬੈਂਚ ਹੈ ਔਰ ਨਾਰਮਲੀ ਸੁਪਰੀਮ ਕੋਰਟ ਜਿਹੜੀ ਅਮਰੀਕਾ ਦੀ ਹੈ, ਉੱਥੇ ਪੋਲੀਟੀਕਲੀ ਡਾਇਰੈਕਟ ਬੰਦਿਆਂ ਦੀ ਚੋਣ ਕੀਤੀ ਜਾਂਦੀ ਹੈ। ਉਹ 'ਚ ਮੈਜੋਰਿਟੀ ਸੁਪਰੀਮ ਕੋਰਟ ਦੇ ਵਿੱਚ ਜਿਹੜੇ ਜੱਜ ਨੇ, ਉਹ ਰਿਪਬਲਿਕਨ ਨੇ। ਰਿਪਬਲਿਕਨ ਮਤਲਬ ਉਹ ਜਿਨ੍ਹਾਂ ਦੀ ਪਾਰਟੀ ਦਾ ਚੀਫ ਪ੍ਰੈਜ਼ੀਡੈਂਟ ਹੈ ਡੋਨਲਡ ਟਰੰਪ, ਜਿਹੜੀ ਪਾਰਟੀ ਵੱਲੋਂ ਜਿੱਤਿਆ ਹੋਇਆ। ਔਰ ਉਹਦੇ 'ਚ 6 ਜੱਜਾਂ ਨੇ ਚੀਫ ਜਸਟਿਸ ਸਮੇਤ ਇਹ ਫੈਸਲਾ ਲਿਆ ਕਿ ਇਹ ਗੈਰ ਸੰਵਿਧਾਨਿਕ ਹੈ, ਟਰੰਪ ਨੂੰ, ਰਾਸ਼ਟਰਪਤੀ ਨੂੰ ਕੋਈ ਹੱਕ ਨਹੀਂ ਹੈ ਟੈਰਿਫ ਲਾਉਣ ਦਾ, ਇਹ ਹੱਕ ਅਮਰੀਕਾ ਦੀ congress ਦੇ ਕੋਲੇ ਹੈ। ਔਰ congress ਜਿਵੇਂ ਜਿਹਨੂੰ ਅਸੀਂ ਪਾਰਲੀਮੈਂਟ ਕਹਿੰਦੇ ਆ, ਉਹਨੂੰ ਅਮਰੀਕਾ ਦੇ ਵਿੱਚ congress ਦੇ ਰੂਪ ਦੇ ਵਿੱਚ ਦੇਖਦੇ ਨੇ ਤੇ ਇਸੇ ਲਈ ਇਹਨੂੰ ਰੱਦ ਕੀਤਾ ਜਾਂਦਾ। ਤਿੰਨ ਜੱਜ ਨੇ ਜਿਨ੍ਹਾਂ ਵਿੱਚੋਂ ਇੱਕ ਨੇ ਡਿਸੈਂਟਿੰਗ ਨੋਟ ਦਿੱਤਾ ਕਿ ਠੀਕ ਨਹੀਂ ਹੈ, ਪਰ 6-3 ਦੇ ਨਾਲ ਉਹ ਅਮਰੀਕਾ ਦੀ ਇੱਕ ਐਡੇ ਵੱਡਾ ਜਿਹੜਾ ਟ੍ਰੇਡ ਟੈਰਿਫ ਅੱਜ ਤੱਕ ਕੀਤੇ, ਜਿਹੜੇ ਅੱਜ ਤੱਕ ਟ੍ਰੇਡ ਟੈਰਿਫ ਲਾਏ ਨੇ, ਉਹਨਾਂ ਨੂੰ ਉਖਾੜ ਫੈਂਕਿਆ। ਉਹ ਸਾਰੇ ਮਾਮਲੇ ਸਭ ਦੇ ਸਾਹਮਣੇ, ਦੁਨੀਆ ਦੇ ਵਿੱਚ ਰੌਲਾ ਪੈ ਰਿਹਾ ਉਹ ਸਾਰੇ ਮਾਮਲੇ ਦਾ। ਇਹਨਾਂ ਦੇ ਵਿੱਚੋਂ ਕੁਝ ਜੱਜ ਉਹ ਵੀ ਨੇ ਜਿਹੜੇ ਟਰੰਪ ਨੇ ਆਪ ਲਾਏ ਸੀਗੇ ਸਭ। ਇਹਦਾ ਮਤਲਬ ਕੀ ਹੈ? ਮਤਲਬ ਇਹ ਹੈ, ਹਜੇ ਤੱਕ ਅਮਰੀਕਾ ਦੇ ਵਿੱਚ ਇੰਸਟੀਟਿਊਸ਼ਨਸ ਨੇ, ਜਿਹੜੀਆਂ ਸੰਸਥਾਵਾਂ ਨੇ, ਉਹ ਅਜੇ ਵੀ ਕੁਝ ਕਦਰਾਂ ਕੀਮਤਾਂ ਤੇ ਕੁਝ ਆਪਣੀ ਪਛਾਣ ਬਚਾਈ ਰੱਖਣ ਦੇ ਲਈ ਉਨੀਆਂ ਕੁ ਸੋਲਿਡ ਨੇ ਕਿ ਉਹ ਪ੍ਰੈਜ਼ੀਡੈਂਟ ਦੇ ਸਾਹਮਣੇ ਨਹੀਂ ਝੁਕਦੀਆਂ ਤੇ ਉਹਨਾਂ ਨੇ ਆਪਣੇ ਆਪ ਦੀ ਗੱਲ ਇਸ ਲੈਵਲ ਦੇ ਉੱਤੇ ਕਰਤੀ ਹੈ।
ਹੁਣ ਡੋਨਲਡ ਟਰੰਪ ਦਾ ਵਤੀਰਾ ਕੀ ਸੀ ਉਹਦੇ ਤੇ? ਉਹਨੇ ਕਿਹਾ ਇਹ ਡਿਸਗਰੇਸਫੁਲ ਹੈ, ਇਹ ਨਹੀਂ ਹੈ ਠੀਕ ਕਿਸੇ ਵੀ ਰੂਪ ਦੇ ਵਿੱਚ। ਉਹਨਾਂ ਨੂੰ ਦੇਸ਼ ਦੇ ਨਾਲ ਖੜਨਾ ਚਾਹੀਦਾ ਹੈ। ਦੇਸ਼ ਦੀ ਅਰਥ ਵਿਵਸਥਾ ਘਾਟੇ 'ਚ ਚਲੀ ਜਾ ਰਹੀ ਹੈ, ਟ੍ਰੇਡ ਡੈਫਿਸਿਟ 'ਚ ਅਸੀਂ। ਟ੍ਰੇਡ ਡੈਫਿਸਿਟ ਦਾ ਮਤਲਬ ਹੈ ਕਿ ਜਿਹੜਾ ਲੋਕਾਂ ਤੋਂ ਨੂੰ ਆਉਂਦਾ ਮਾਲ ਅਸੀਂ ਇੰਪੋਰਟ ਕਰਦੇ ਹਾਂ ਤੇ ਜਿਹੜਾ ਅਮਰੀਕਾ ਭੇਜਦਾ, ਉਹਦੇ 'ਚ ਵੱਡਾ ਫਰਕ ਹੈ। ਉਹ ਅਮਰੀਕਾ ਦੇ ਪੱਖ 'ਚ ਨਹੀਂ ਜਾ ਰਿਹਾ। ਅਸੀਂ ਅਮਰੀਕਾ ਦੇ ਪੱਖ 'ਚ ਲਿਆਉਣ ਦੇ ਲਈ ਇਹ ਗੱਲਾਂ ਕੀਤੀਆਂ ਨੇ। ਜੱਜ ਅਮਰੀਕਾ ਦੇ ਪੱਖ ਦੀ ਗੱਲ ਨਹੀਂ ਕਰ ਰਹੇ। ਇਹ ਟਰੰਪ ਨੇ ਜਿਹੜਾ ਉਦੋਂ ਬਾਅਦ ਗੱਲਾਂ ਕੀਤੀਆਂ, ਨਾ ਕੇਵਲ ਗੱਲਾਂ ਕੀਤੀਆਂ ਬਲਕਿ ਐਕਸ਼ਨ ਕੀਤਾ। ਹੁਣ ਐਕਸ਼ਨ ਕੀ ਕੀਤਾ? ਇੱਕ ਉਹਨਾਂ ਦੇ ਕੋਲ ਟ੍ਰੇਡ ਐਕਟ 1974 ਹੈ। ਟ੍ਰੇਡ ਐਕਟ 1974 ਦੇ ਤਹਿਤ ਉਹ ਕੀ ਕਰ ਸਕਦੇ ਨੇ? ਪ੍ਰੈਜ਼ੀਡੈਂਟ ਆਫ ਅਮਰੀਕਾ, ਭਾਵ ਡੋਨਲਡ ਟਰੰਪ ਨੇ ਉਹਨੂੰ ਵਰਤਦੇ ਹੋਏ ਸਾਰੀ ਦੁਨੀਆ ਦੇ ਉੱਤੇ 10% ਟੈਰਿਫ ਲਾਤਾ। ਹੋਰ ਅੱਗੇ ਤੋਂ ਉਹ ਲਾਗੂ ਕਦੋਂ ਹੋਣਾ ਹੈ? ਲਾਗੂ ਵੀ ਟਰੰਪ ਸਾਹਿਬ ਜਦੋਂ ਕਰਦੇ ਨੇ ਤਾਂ ਤੁਰੰਤ ਕਰਦੇ ਨੇ। ਅਮਰੀਕਾ ਦੇ ਟਾਈਮ ਮੁਤਾਬਕ 24 ਫਰਵਰੀ ਦੀ ਸਵੇਰੇ 12:01 ਤੇ ਉਹ ਲਾਗੂ ਹੋ ਜਾਣਾ ਹੈ। ਜਿਵੇਂ ਸਾਡੇ ਜਿਹੜਾ ਮਾਹੌਲ ਹੈ ਲਗਭਗ ਉੱਥੇ ਮੇਰੇ ਖਿਆਲ ਇਹ ਤੋਂ ਪਹਿਲਾਂ ਜਦ ਨੂੰ ਉਹ ਲਾਗੂ ਹੋਣਾ ਹੈ ਉਸ ਮਾਹੌਲ ਤੇ ਸਾਡੇ ਵਾਲੀ 24 ਤੋਂ ਪਹਿਲਾਂ। ਔਰ ਇਸ ਕਰਕੇ ਉਹ ਕੀ ਹੈ, ਉਹ ਕਹਿੰਦੇ ਨੇ ਕਿ ਇੱਕ ਸੈਕਸ਼ਨ ਹੈ ਉਸ ਟ੍ਰੇਡ ਐਕਟ ਦੀ 301। ਉਹ ਸੈਕਸ਼ਨ ਕੀ ਕਹਿੰਦੀ ਹੈ? ਉਹ ਸੈਕਸ਼ਨ ਕਹਿੰਦੀ ਹੈ ਅਨਫੇਅਰ ਪ੍ਰੈਕਟਿਸ ਜਿਹੜੇ ਕਰਦੇ ਨੇ ਲਾਅ ਦੇ ਮਾਮਲੇ ਦੇ ਵਿੱਚ, ਉਹਨਾਂ ਤੇ ਇਹ ਲਾਇਆ ਜਾ ਸਕਦਾ ਲੀਗਲੀ, ਕੁਝ ਨਾ ਕੁਝ ਇਹੋ ਜਿਹਾ ਬਣਾ ਕੇ ਮਾਹੌਲ ਕਿ ਦੇਖੋ ਜੀ, ਇਹ ਪੂਰੀ ਤਰ੍ਹਾਂ ਜੋ ਕਿਹਾ ਗਿਆ ਉਸ ਕਾਨੂੰਨ ਨੂੰ ਫੋਲੋ ਨਹੀਂ ਕਰਦੇ, ਇਸ ਕਰਕੇ ਇਸ ਨੂੰ 10% ਹੋਰ ਟੈਕਸ ਦੇਣਾ ਪਏਗਾ, ਟੈਰਿਫ ਦੇਣਾ ਪਏਗਾ। ਤੇ ਇੱਕ ਹੋਰ ਸੈਕਸ਼ਨ ਉਹ ਕਹਿੰਦੇ ਨੇ 232 ਹੈ, ਜਿਹੜਾ ਨੈਸ਼ਨਲ ਸਿਕਿਉਰਿਟੀ ਲਾਅ ਹੈ, ਉਹਦੇ ਤਹਿਤ ਕਿ ਸਿਕਿਉਰਿਟੀ ਨੂੰ ਕੋਈ ਖਤਰਾ ਹੈ, ਸਿਕਿਉਰਿਟੀ ਦੀ ਕੋਈ ਪ੍ਰੋਬਲਮ ਹੈ, ਉਹਦੇ ਤਹਿਤ ਵੀ ਇਹਨੂੰ ਵਸੂਲਿਆ ਜਾ ਸਕਦਾ ਹੈ, ਇਹ ਟੈਕਸ ਲਾਇਆ ਜਾ ਸਕਦਾ ਹੈ। ਹੁਣ ਕੀ ਫਰਕ ਪਏਗਾ ਦੋਨੇ ਟੈਕਸਾਂ ਦੇ ਵਿੱਚ? ਉਹ ਕਹਿ ਰਹੇ ਨੇ, ਅਮਰੀਕਾ ਦੇ ਵਾਈਟ ਹਾਊਸ ਦੇ ਜਿਹੜੇ ਇੱਕ ਪ੍ਰਵਕਤਾ, ਉਹ ਕਹਿ ਰਹੇ ਨੇ ਕਿ ਕੋਈ ਫਰਕ ਨਹੀਂ ਪਏਗਾ। ਜਿੰਨਾ ਟੈਰਿਫ ਉਸ ਰਸਤੇ ਦੇ ਵਿੱਚ ਰਾਹੀਂ ਅਮਰੀਕਾ ਨੂੰ ਆ ਰਿਹਾ ਸੀ, ਇਹ 10% ਸਾਰੀਆਂ ਚੀਜ਼ਾਂ ਤੇ ਟੈਰਿਫ ਲਾਉਣ ਦੇ ਨਾਲ ਸਾਡਾ ਕੋਈ ਬਹੁਤਾ ਫਰਕ ਨਹੀਂ ਪਏਗਾ, ਸਾਨੂੰ ਓਨਾ ਕੁ ਪੈਸਾ ਆਉਣ ਲੱਗ ਜਾਏਗਾ। ਹੁਣ ਅਮਰੀਕਾ ਨੇ ਆਪਣਾ ਕਹਿੰਦੇ ਸੇਫ ਸਾਈਡ ਕਰ ਲਿਆ, ਪਰ ਇਹ ਟੈਰਿਫ ਕਿੰਨਾ ਚਿਰ ਲੱਗ ਸਕਦਾ? ਇਹ ਕੇਵਲ 5 ਮਹੀਨੇ, 150 ਦਿਨ। ਇਹ ਟੈਂਪਰੇਰੀ ਤਾਕਤ ਹੈ ਟਰੰਪ ਦੇ ਕੋਲੇ, ਰੈਗੂਲਰ ਤਾਕਤ ਨਹੀਂ ਹੈ, ਆਰਜੀ ਤਾਕਤ ਹੈ। 5 ਮਹੀਨਿਆਂ ਲਈ ਉਹਨਾਂ ਨੇ ਇਹ 10% ਦੀ ਟੈਕਸ ਦੀ ਲਾਤੀ।
ਹੁਣ ਇੱਕ ਹੋਰ ਵੱਡਾ ਸਵਾਲ ਖੜ੍ਹਾ ਹੈ। ਉਹ ਵੱਡਾ ਸਵਾਲ ਇਹ ਹੈ ਕਿ ਜਦੋਂ ਸੁਪਰੀਮ ਕੋਰਟ, ਜਿਹਦੇ ਕੋਲ 1500 ਤੋਂ ਜ਼ਿਆਦਾ ਕੰਪਨੀਆਂ ਨੇ ਜਿਹੜੇ ਫਾਈਲ ਕੀਤੇ ਹੋਏ ਸੀ ਮੁਕੱਦਮੇ, ਜਿੱਥੇ 12 ਰਾਜਾਂ ਦੇ ਵੱਲੋਂ, ਅਮਰੀਕਾ ਦੇ ਵੱਲੋਂ ਉਹ ਆਇਆ ਹੋਇਆ ਸੀਗਾ, ਫਾਈਲ ਕੀਤੇ ਸੀ, ਕਿਉਂਕਿ ਹੇਠਲੀਆਂ ਅਦਾਲਤਾਂ ਨੇ ਅਮਰੀਕਾ ਦੀਆਂ ਨੇ ਪਹਿਲਾਂ ਹੀ ਇਹ ਟ੍ਰੇਡ ਨੂੰ, ਇਸ ਡੀਲ ਨੂੰ ਰੱਦ ਕਰਤਾ ਸੀ ਕਿ ਨਹੀਂ ਠੀਕ। ਉਦੋਂ ਬਾਅਦ ਮਾਮਲਾ ਸੁਪਰੀਮ ਕੋਰਟ 'ਚ ਗਿਆ ਸੀ। ਸੁਪਰੀਮ ਕੋਰਟ ਨੇ ਉਹਨਾਂ 12 ਜਿਹੜੀਆਂ ਕੋਰਟਾਂ ਨੇ ਹੇਠਲੀਆਂ, ਉਹਦੇ ਤੇ ਹੀ ਮੋਹਰ ਲਾਈ ਹੈ ਕਿ ਉਹ ਠੀਕ ਕਹਿ ਰਹੀਆਂ ਸੀ। ਆਪਣੇ ਆਪ ਨਹੀਂ ਕੋਈ ਉਸ ਲੈਵਲ ਤੇ ਜੱਜਮੈਂਟ, ਉਹਨਾਂ ਤੇ ਮੋਹਰ ਲਾਈ ਹੈ ਤੇ ਉਹਨਾਂ ਕੰਪਨੀਆਂ ਨੂੰ ਰਾਹਤ ਦਿੱਤੀ ਹੈ। ਤੇ ਇਹਦਾ ਮਤਲਬ ਕੀ ਹੋ ਗਿਆ? ਜਿਹੜੇ ਇਕਨੋਮਿਸਟ ਸਮਝਾ ਰਹੇ ਨੇ, ਉਹ ਕਹਿੰਦੇ ਨੇ ਕਿ ਜਦੋਂ ਤੋਂ ਇਹ ਟੈਰਿਫ ਲੱਗਣੇ ਸ਼ੁਰੂ ਹੋਏ ਨੇ ਵੱਖ-ਵੱਖ ਦੇਸ਼ਾਂ ਦੇ ਉੱਤੇ, ਉਦੋਂ ਤੋਂ ਅਮਰੀਕਾ ਨੇ ਵੱਖ-ਵੱਖ ਦੇਸ਼ਾਂ ਤੇ ਕਿਸੇ ਨੂੰ 18% ਤੇ ਉਧਰ ਜ਼ੀਰੋ ਕਰਾ ਕੇ, ਕਿਸੇ ਤੋਂ ਕਿੰਨੇ ਤੇ, 18 ਤੋਂ ਲੈ ਕੇ 20% ਤੱਕ ਇਹ ਟੈਕਸ ਦਾ ਰੇਟ ਉਹਨੇ ਰੱਖਿਆ ਕਿ ਸਭ ਤੋਂ ਲੰਬਾ। 175 ਬਿਲੀਅਨ ਡਾਲਰ ਹੁਣ ਤੱਕ ਕਮਾ ਚੁੱਕਿਆ ਅਮਰੀਕਾ ਟੈਕਸ ਦੇ ਰੂਪ ਦੇ ਵਿੱਚ ਇਹਨਾਂ ਚੋਂ। ਹੁਣ ਕਾਇਦੇ ਨਾਲ ਕੀ ਹੈ? ਜੇਕਰ ਸੁਪਰੀਮ ਕੋਰਟ ਇਹ ਕਹਿ ਰਹੀ ਹੈ, ਸੁਪਰੀਮ ਕੋਰਟ ਦੇ ਚੀਫ ਜਸਟਿਸ ਜਿਨ੍ਹਾਂ ਨੇ ਇਹ ਲਿਖੀ ਹੈ ਜੱਜਮੈਂਟ, ਉਹ ਕਹਿ ਰਹੇ ਨੇ ਕਿ ਇਹ ਟੈਰਿਫ ਲਾਉਣ ਦਾ ਹੱਕ ਪ੍ਰੈਜ਼ੀਡੈਂਟ ਕੋਲ ਨਹੀਂ ਹੈ, ਉਹਨੇ ਐਵੇਂ ਹੀ ਉੱਚੀ ਛਾਲ ਮਾਰੀ ਹੈ, ਗਲਤ ਕੀਤਾ ਹੈ, ਇਹ ਹੱਕ ਅਮਰੀਕਨ congress ਕੋਲ ਹੈ, ਇਹ ਕਿਸੇ ਵੀ ਰੂਪ 'ਚ ਨਹੀਂ ਦਿੱਤਾ ਜਾ ਸਕਦਾ ਬਾਹਰ। ਜਿਵੇਂ ਸਾਡੇ ਤੇ ਉੱਥੇ ਫਰਕ ਹੈ, ਜਿਹੜੇ ਟੈਕਸ ਨੇ ਇਹ ਸਾਰੇ ਸਾਡੇ ਹੁਣ ਬਾਹਰ GST council ਜਾਂ ਬਾਕੀ ਦੇ ਇੱਧਰ ਉੱਧਰਲੇ ਚਲੇ ਗਏ ਲੋਕਲ ਵੀ, ਤੇ ਜਿਹੜੇ ਓਵਰਆਲ ਲਾਉਣੇ ਨੇ ਉਹ ਗਵਰਨਮੈਂਟ ਦੇ ਕੋਲ ਨੇ, ਐਗਜ਼ੈਕਟਿਵ ਦੇ ਕੋਲ ਨੇ, ਪਾਰਲੀਮੈਂਟ 'ਚ ਅਸੀਂ ਨਹੀਂ ਕਰਾਉਂਦੇ। ਪਰ ਅਮਰੀਕਾ ਦੇ ਵਿੱਚ congress ਜਿਹੜੀ ਹੈ ਉਹ ਜ਼ਿਆਦਾ ਪਾਵਰਫੁਲ ਹੈ, ਤਾਂ ਕਿ ਐਗਜ਼ੈਕਟਿਵ ਉਹਦੇ ਪ੍ਰਤੀ ਜਵਾਬਦੇਹ ਰਹੇ ਘੱਟੋ ਘੱਟ ਵਿਧਾਨਕ ਇਹਨਾਂ ਮਾਮਲਿਆਂ ਦੇ ਵਿੱਚ। ਜਦੋਂ ਉਹਨੇ ਇਹਨੂੰ ਇਲੀਗਲ ਠਹਿਰਾਤਾ, ਅਨਕਨਸਟੀਟਿਊਸ਼ਨਲ ਠਹਿਰਾਤਾ ਤੇ ਕਨਸਟੀਟਿਊਸ਼ਨ ਦਾ ਪੈਰਾ ਪੜ੍ਹ ਕੇ ਇਹ ਵਿੱਚ ਦੱਸਤਾ ਕਿ ਇਹ ਜਿਹੜਾ ਟੈਰਿਫ ਲਾਉਣ ਦਾ ਹੱਕ ਹੀ ਨਹੀਂ ਸੀਗਾ ਟਰੰਪ ਨੂੰ, ਇਹ ਅਮਰੀਕਨ congress ਕੋਲੇ ਹੈ, ਤਾਂ ਇਹ ਟੈਰਿਫ ਵਾਪਸ ਕਰਨੇ ਪੈਣਗੇ ਜਿਹੜਾ ਪੈਸਾ ਉਹਦੇ ਚੋਂ ਆਇਆ ਹੁਣ ਤੱਕ ਦਾ। ਤੇ ਵਾਪਸ ਕਰਨੇ ਪੈਣਗੇ ਤਾਂ ਕੋਈ ਮੰਗੂਗਾ ਵੀ? ਉਹ ਕਿਹੜੇ ਦੇਸ਼ ਨੇ ਜਿਹੜੇ ਬਿੱਲੀ ਦੇ ਗਲ ਟੱਲੀ ਬੰਨਣਗੇ, ਜਿਹੜੇ ਕਹਿਣਗੇ ਵੀ ਸਾਡਾ ਤਾਂ ਭਾਈ ਵਾਪਸ ਕਰੋ? ਡਿਮਾਂਡ ਵੀ ਕਰਨੀ ਪਏਗੀ, ਮੰਗ ਕਰਨੀ ਪਏਗੀ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਉਹ ਮੰਗ ਕਿਸ ਤਰੀਕੇ ਦੀ ਹੋਏਗੀ, ਕਿਵੇਂ ਹੋਏਗੀ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਮਸਲਾ ਖੜ੍ਹਾ ਹੈ। ਜਾਂ ਫੇਰ ਜਾ ਕੇ ਕੋਈ ਕੋਰਟ ਦੇ ਵਿੱਚ ਜਾਊਗਾ ਜਿਹੜਾ ਕੋਰਟ ਨੂੰ ਕਹੇਗਾ ਕਿ ਇਹ ਆਰਡਰ ਵੀ ਕਰੋ ਕਿ ਇਹ ਵੀ ਸਾਨੂੰ ਵਾਪਸ ਦਿੱਤੇ ਜਾਣ ਜਾਂ ਨਹੀਂ। ਪਰ ਜਿਹੜੇ ਇੱਕ ਸੀਨੀਅਰ ਵਕੀਲ ਜਿਹੜੇ ਵਾਈਟ ਹਾਊਸ ਨਾਲ ਤਾਲੁਕਾਤ ਰੱਖਦੇ ਨੇ, ਉਹ ਕਹਿੰਦੇ ਪੈਸਾ ਗਾਹੇ ਬਗਾਹੇ ਦੇਣਾ ਹੀ ਪਏਗਾ ਔਰ ਨਾਰਮਲੀ ਉੱਥੇ ਇੱਕ ਸਿਸਟਮ ਬਣਿਆ ਹੋਇਆ, ਇਹ ਨਹੀਂ ਉਸ ਲੈਵਲ ਦੇ ਉੱਤੇ ਰਹਿ ਸਕਦਾ। ਤੇ ਇਹਦੇ ਕਰਕੇ ਬਹੁਤ ਵੱਡਾ ਟ੍ਰੇਡ ਡੈਫੀਸਿਟ ਤੇ ਬਹੁਤ ਜ਼ਿਆਦਾ ਪੈਸੇ ਦਾ ਜਿਹੜਾ ਇੱਕ ਸੰਕਟ ਅਮਰੀਕਾ ਦੇ ਵਿੱਚ ਪੈਦਾ ਹੋਣਾ ਸੀ, ਉਹਦਾ ਅਲਟਰਨੇਟਿਵ ਕੁਝ ਮਹੀਨਿਆਂ ਲਈ ਟਰੰਪ ਨੇ ਆਪਣੇ ਲੈਵਲ ਦੇ ਉੱਤੇ ਹੱਲ ਕਰ ਲਿਆ ਲੱਗਦਾ ਸ਼ਾਇਦ। ਪਰ ਸਵਾਲ ਇਹ ਹੈ, ਹੁਣ ਜਿਹੜਾ ਇਹ ਸਾਰੀਆਂ ਚੀਜ਼ਾਂ ਵਾਪਰ ਗਈਆਂ, ਕਿ ਉਹ ਪੈਸਾ ਵਾਪਸ ਹੋਊਗਾ ਜਾਂ ਨਹੀਂ ਹੋਏਗਾ? ਜਿਹੜੀਆਂ ਡੀਲਜ਼ ਕੀਤੀਆਂ ਨੇ, ਉਹ ਵੱਖ-ਵੱਖ ਥਾਵਾਂ ਤੇ ਕੀਤੀਆਂ ਨੇ ਅਮਰੀਕਾ ਨੇ, ਉਹ ਡੀਲਜ਼ ਦਾ ਕੀ ਬਣੂਗਾ? ਅਜੇ ਤੱਕ ਕੈਨੇਡਾ ਨੇ, ਫਰਾਂਸ ਨੇ, ਬਹੁਤ ਸਾਰੇ ਦੇਸ਼ਾਂ ਦੇ ਜਿਹੜੇ ਸਪੋਕਸਪਰਸਨ ਨੇ, ਉਹਨਾਂ ਨੇ ਅਮਰੀਕਾ ਦੀ ਸੁਪਰੀਮ ਕੋਰਟ ਦੇ ਜੱਜਮੈਂਟ ਦਾ welcome ਕੀਤਾ, ਸਵਾਗਤ ਕੀਤਾ ਤੇ ਸਾਰੇ ਕਹਿੰਦੇ ਨੇ ਅਜੇ ਅਸੀਂ ਬਾਕੀ ਦੀਆਂ ਚੀਜ਼ਾਂ ਸਟੱਡੀ ਕਰ ਰਹੇ ਹਾਂ, ਦੇਖਾਂਗੇ ਕੀ ਹੋ ਰਿਹਾ ਬਾਕੀ ਦੀਆਂ ਚੀਜ਼ਾਂ 'ਚ। ਨਾਲ ਇਹ ਵੀ ਕਿਹਾ ਜਾਊਗਾ ਕਿ ਜੀ ਆਪਾਂ ਡੀਲ ਰੀਓਪਨ ਕਰਨ ਦਾ ਸਵਾਲ ਹੈ, ਜਿਹੜੀਆਂ ਫਿਰ ਬਾਕੀ ਨੇ, ਬਾਕੀ ਹੋਈਆਂ ਨੇ। ਭਾਰਤ ਦੀ ਸਰਕਾਰ ਨੇ ਅਜੇ ਤੱਕ ਕੋਈ ਅਫੀਸ਼ੀਅਲ ਪ੍ਰਤੀਕਿਰਿਆ ਨਹੀਂ ਦਿੱਤੀ। ਜਦੋਂ ਅਸੀਂ ਇਹ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ, ਉਦੋਂ ਤੱਕ ਇੱਕ ਮਿਨਿਸਟਰ ਨੇ ਜਿਹੜੇ ਪ੍ਰਹਲਾਦ ਜੋਸ਼ੀ, ਉਹ ਕਹਿ ਰਹੇ ਨੇ ਕਿ ਅਸੀਂ ਇਹਦੀ ਅਧਿਐਨ ਕਰ ਰਹੇ ਹਾਂ, ਸਟੱਡੀ ਕਰ ਰਹੇ ਹਾਂ, ਸਟੱਡੀ ਕਰਨ ਤੋਂ ਬਾਅਦ ਇਹਦੇ ਤੇ ਕੋਈ ਅਫੀਸ਼ੀਅਲ ਪ੍ਰਕਿਰਿਆ ਦੱਸਿਆ ਜਾਊ। ਵੈਸੇ ਵੀ ਇਹ ਮਾਮਲਾ ਐਕਸਟਰਨਲ ਅਫੇਅਰਜ਼ ਮਿਨਿਸਟਰੀ ਦਾ ਤੇ ਉਹਦੇ ਨਾਲ ਗੱਲ ਕਰਕੇ ਉਹ ਆਪਣੀ ਪ੍ਰਤੀਕਿਰਿਆ ਦੇਣਗੇ। ਫਿਲਹਾਲ ਭਾਰਤ ਉੱਥੇ ਖੜਾ ਹੈ। ਹੁਣ ਇਹ ਡੀਲ ਪੂਰੀ ਦੁਬਾਰਾ ਖੁੱਲੇਗੀ ਜਾਂ ਉਹ ਡੀਲ ਉਵੇਂ ਹੀ ਲਾਗੂ ਰਹੇਗੀ ਜਿਹੜੀ ਅਸੀਂ ਡੀਲ ਕਰ ਲਈ ਹੈ? ਭਾਰਤ ਵੱਲੋਂ ਤਾਂ ਕੁਝ ਨਹੀਂ ਆਇਆ, ਪਰ ਟਰੰਪ ਸਾਹਿਬ ਬੋਲੇ ਨੇ। ਟਰੰਪ ਕੀ ਬੋਲੇ ਨੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੇਰੇ ਦੋਸਤ ਨੇ, ਗ੍ਰੇਟ ਆਦਮੀ ਹੈ। ਨਾਲ ਨਾਲ ਕਹਿੰਦੇ ਨੇ ਪਰ ਉਹ ਸਾਡੇ ਤੋਂ ਜ਼ਿਆਦਾ ਵਸੂਲੀ ਕਰ ਰਹੇ ਸੀ, ਹੁਣ ਉਹ ਜ਼ੀਰੋ ਲੈਣਗੇ, ਅਸੀਂ 18 ਲਵਾਂਗੇ। ਡੀਲ ਡਨ ਹੈ ਤੇ ਡੀਲ ਲਾਗੂ ਰਹੇਗੀ। ਇਹ ਟਰੰਪ ਦਾ ਰਿਐਕਸ਼ਨ ਅਮਰੀਕਾ ਦੀ ਸੁਪਰੀਮ ਕੋਰਟ ਦੀ ਜੱਜਮੈਂਟ ਤੋਂ ਬਾਅਦ ਹੈ। ਤੇ ਇਹ ਡੀਲ ਜੇ ਜਾਰੀ ਰਹੂਗੀ ਤੇ congress ਦੇ ਜਿਹੜੇ ਸਪੋਕਸਪਰਸਨ ਨੇ, ਮੀਡੀਆ ਨੂੰ ਦੇਖਦੇ ਨੇ, ਜੈਰਾਮ ਰਮੇਸ਼, ਉਹਨਾਂ ਨੇ ਮੰਗ ਕੀਤੀ ਹੈ ਕਿ ਹੁਣ ਭਾਰਤ ਸਰਕਾਰ ਕੋਲ ਅਜੇ ਵੀ ਮੌਕਾ ਹੈ ਕਿ ਉਹ ਡੀਲ ਨੂੰ ਰਿਵਾਈਜ਼ ਕਰਨ, ਮੁੜ ਖੋਲ੍ਹਣ ਦੀ ਮੰਗ ਕਰਨ, ਦੁਬਾਰਾ ਗੱਲ ਕਰਨ ਉਹਦੇ ਤੇ, ਇਸ ਗੱਲ ਨੂੰ ਆਧਾਰ ਬਣਾ ਕੇ ਤੇ ਇਹ ਜਿਹੜੇ ਟੈਰਿਫ ਦੇ ਸਵਾਲ ਨੇ, ਇਹਨਾਂ ਨੂੰ ਭਾਰਤ ਦੇ ਪੱਖ ਝੁਕਾਉਣ ਦੀ ਗੱਲ ਕਰਨ। ਜਦੋਂ ਹੁਣ ਟਰੰਪ ਇਹ ਕਹਿ ਰਿਹਾ ਕਿ ਇਦੋਂ ਪਹਿਲਾਂ ਸਾਡੇ ਤੋਂ ਵੱਧ ਵਸੂਲੇ ਜਾਂਦੇ ਸੀ, ਅਸੀਂ ਨਹੀਂ ਸੀ ਵਸੂਲਦੇ, ਹੁਣ ਅਸੀਂ 18% ਵਸੂਲਾਂਗੇ, ਉਹ ਜ਼ੀਰੋ ਵਸੂਲਣਗੇ, ਤਾਂ ਇਹ ਡੀਲ ਕਿਹਦੇ ਪੱਖ 'ਚ ਹੈ? ਮੋਟੇ ਤੌਰ ਤੇ ਪਤਾ ਫਿਰ ਕਿਹਦੇ ਪੱਖ 'ਚ ਹੈ। ਤੁਹਾਡੀ ਵਸੂਲੀ ਬੰਦ ਹੋ ਗਈ, ਉਹਨਾਂ ਦੀ ਵਸੂਲੀ ਜਾਰੀ ਰਹੂਗੀ, ਤਾਂ ਡੀਲ ਕਿਹਦੇ ਪੱਖ 'ਚ ਹੈ? ਤੇ ਜਿਹੜਾ ਇੱਕ ਹੋਰ ਆਰਡਰ ਕੀਤਾ ਹੋਇਆ ਹੈ ਉਸੇ ਮਾਮਲੇ ਦੇ ਵਿੱਚ ਕਿ ਅਸੀਂ 500 ਬਿਲੀਅਨ ਡਾਲਰ ਦੀ ਖਰੀਦ ਸ਼ਰਤ ਮੰਨ ਕੇ 5 ਸਾਲਾਂ ਦੇ ਵਿੱਚ ਹਰ ਸਾਲ 100 ਬਿਲੀਅਨ ਡਾਲਰ ਖਰੀਦ ਕਰਾਂਗੇ ਉੱਥੋਂ ਅਮਰੀਕਾ ਤੋਂ, ਜਿਹਦੇ ਚ ਐਗਰੀਕਲਚਰ ਵੀ ਜਿਹੜੀਆਂ ਪ੍ਰੋਡਕਟਸ ਹੋਣਗੀਆਂ ਜਾਂ ਐਗਰੀਕਲਚਰ ਦੀਆਂ ਪ੍ਰੋਸੈਸਡ ਜਿਹੜੀਆਂ ਪ੍ਰੋਡਕਟਸ ਹੋਣਗੀਆਂ, ਉਹ ਖਰੀਦਾਂਗੇ, ਤਾਂ ਕੀ ਅਸਰ ਪਏਗਾ ਸਭ ਦੇ ਸਾਹਮਣੇ ਹੈ। ਇਹਦੇ ਤੋਂ ਵੀ ਜ਼ਿਆਦਾ ਜਿਹੜੀ ਪ੍ਰਭੂ ਸੱਤਾ ਦਾ ਸਵਾਲ ਹੈ, ਸੋਵਰੈਂਟੀ ਦਾ ਸਵਾਲ ਹੈ, ਜਿੱਥੇ ਤੇਲ 37% ਸਾਡੀ ਲੋੜ ਦਾ ਅਸੀਂ ਉੱਥੋਂ ਲੈ ਕੇ ਆਉਂਦੇ ਸੀ ਰੂਸ ਤੋਂ, ਹੁਣ 0% ਤੇ ਚਲੇ ਗਏ। ਸਾਡੇ ਤੇ ਇੱਕ ਪਾਬੰਦੀ ਲਾ ਕੇ ਇੱਕ ਸੁਪਰਵਾਈਜ਼ਰੀ ਕਮੇਟੀ ਬਿਠਾ ਦਿੱਤੀ ਗਈ ਹੈ ਟਰੰਪ ਉਹਨਾਂ ਨੇ, ਜਿਹੜੀ ਲਗਾਤਾਰ ਚੈੱਕ ਰੱਖੂਗੀ। ਜਦੋਂ ਵੀ ਰੂਸ ਤੋਂ ਖਰੀਦਿਆ, ਉਸੇ ਦਿਨ ਸਾਡੇ ਤੇ 25% ਡਿਊਟੀ ਲਾ ਦੂਗੀ। ਉਸ 'ਚ ਇੱਕ ਫਸਿਆ ਹੋਇਆ ਦੇਸ਼, ਕੀ ਉਹਦੇ ਲਈ ਇਹ ਸੁਨਹਿਰੀ ਮੌਕਾ ਹੈ ਜਾਂ ਆਪੋਜੀਸ਼ਨ ਗਲਤ ਡਿਮਾਂਡ ਕਰ ਰਹੀ ਹੈ? ਉਹਨਾਂ ਨੂੰ ਕੁਝ ਤਾਂ ਬੋਲਣਾ ਹੀ ਪਊਗਾ ਕਿ ਕੀ ਗੱਲ ਠੀਕ ਹੈ, ਕੀ ਨਹੀਂ ਠੀਕ ਹੈ। ਇਹ ਸਾਰੀਆਂ ਚੀਜ਼ਾਂ ਜੇ ਟਰੰਪ ਨੇ ਪਹਿਲਾਂ ਹੀ ਕਹਿਤਾ ਕਿ ਡੀਲ ਜਿੰਨੀਆਂ ਵੀ ਉਹਨਾਂ ਨੇ ਇਕੱਲਾ ਭਾਰਤ ਵੀ ਕਿਹਾ ਤੇ ਜਿੰਨੇ ਹੋਰਾਂ ਦੇਸ਼ਾਂ ਨਾਲ ਡੀਲ ਹੋਈ ਹੈ, ਉਹਨਾਂ ਨਾਲ ਵੀ ਲਾਗੂ ਰਹੇਗੀ। ਹੁਣ ਬਾਕੀ ਦੇਸ਼ ਕੀ ਕਰਦੇ ਨੇ ਪਤਾ ਲੱਗ ਜੂਗਾ ਕਿ ਡੀਲ ਨੂੰ ਰੀਨੈਗੋਸ਼ੀਏਟ ਕਰਦੇ ਨੇ, ਦੁਬਾਰਾ ਖੋਲ੍ਹਦੇ ਨੇ ਜਾਂ ਕਹਿ ਦੇਣਗੇ ਕਿ ਬਾਕੀ ਡੀਲ ਜਾਰੀ ਰਹੂਗੀ। ਫਿਰ ਤਾਂ ਇਹਦਾ ਮਤਲਬ ਟਰੰਪ ਇੱਕ ਗੱਲ 'ਚ ਕਾਮਯਾਬ, ਜਿਹੜੇ ਵੱਡੇ ਇੱਕ ਇੱਕ ਵਾਰ ਝਟਕੇ ਦੇ ਕੇ ਬਾਹਾਂ ਮਰੋੜ ਕੇ ਡੀਲ ਕਰ ਚੁੱਕੇ ਆ ਤੇ ਸੁਪਰੀਮ ਕੋਰਟ ਦਾ ਆਰਡਰ ਆ ਗਿਆ, ਭਾਵੇਂ ਜੇ ਉਹ ਰੱਦ ਵੀ ਹੋ ਜਾਏਗਾ, ਉਹ ਲੱਖ ਵਾਪਸ ਵੀ ਦੇਣਾ ਪਏਗਾ। ਇਨ ਫਿਊਚਰ ਅਮਰੀਕਾ ਧੌਣ ਤੇ ਗੋਡਾ ਰੱਖ ਚੁੱਕਿਆ ਸਾਰਿਆਂ ਦੇ, ਉਹ ਡੀਲ ਕੰਮ ਕਰੂਗੀ, ਉਹਨੂੰ ਇਕਨੋਮਿਕਲੀ ਫਾਇਦਾ ਹੋਏਗਾ ਮੁਕਾਬਲਤਨ ਜ਼ਿਆਦਾ, ਤੇ 5 ਮਹੀਨੇ 'ਚ ਉਹ ਆ ਵੀ ਵਸੂਲ ਲਏਗਾ ਜਿਹੜੇ 10% ਲਾ ਕੇ, ਜਿਹੜੇ ਹੁਣ ਕਹਿੰਦੇ ਨੇ ਜੇ ਵਾਪਸ ਵੀ ਦੇਣੇ ਪੈ ਗਏ 175 ਬਿਲੀਅਨ ਡਾਲਰ, ਉਹਦੇ ਤਾਂ ਦੋ ਹੀ ਹੱਥ ਲੱਡੂ ਨੇ ਇਹਦਾ ਮਤਲਬ। ਪਰ ਕੁਐਸਚਨ ਇੱਕ ਹੋਰ ਵੀ ਹੈ, ਕੱਲਾ ਸਾਡੇ ਜਾਂ ਉਹਨਾਂ ਦਾ ਸਵਾਲ ਨਹੀਂ ਹੈ। ਸੁਪਰੀਮ ਕੋਰਟ ਦੀ ਜੱਜਮੈਂਟ ਨੇ ਉਹਨਾਂ ਦੀ ਨੇ ਦੋ ਗੱਲਾਂ ਕੀਤੀਆਂ ਨੇ। ਅਮਰੀਕਾ ਦੀ ਟੋਟਲ ਫੋਰਨ ਪਾਲਿਸੀ ਜਿਹੜੀ ਹੈ, ਉਹਨੂੰ ਪੂਰੀ ਤਰ੍ਹਾਂ ਬਦਲਤਾ ਇੱਕ ਲੈਵਲ ਤੇ। ਟਰੰਪ ਹੁਣ ਬਾਰ-ਬਾਰ ਟੈਰਿਫ ਹੋਰ ਲਾਉਣ ਦੀ ਧਮਕੀ ਨਹੀਂ ਦੇ ਸਕਣਗੇ। ਹੁਣ ਤੱਕ ਕੀ ਹੋਇਆ ਉਹ ਅਲੱਗ ਹੈ। ਇਹਦਾ ਮਤਲਬ ਜਿਹੜਾ ਵੀ ਟੈਰਿਫ ਲਾਉਣਾ ਹੋਊਗਾ, ਹਰ ਟੈਰਿਫ ਦੇ ਵਿੱਚ ਥਰੂ ਲਾਅ ਆਊਗਾ, ਟੈਰਿਫ ਦਰਖਾਸਤ ਦੇਣਗੇ, ਅਮਰੀਕੀ ਪ੍ਰਸ਼ਾਸਨ ਦਰਖਾਸਤ ਦੇਊਗਾ, ਫਿਰ ਜਿਹੜੀ ਹੈ ਜਿਹੜੀ congress ਹੈ ਉਹ ਉਹਦੇ ਤੇ ਦੇਖੂਗੀ, ਵਿਚਾਰੂਗੀ, ਉਹ ਇਜਾਜ਼ਤ ਦੇਊਗੀ ਤਾਂ ਉਹ ਟੈਰਿਫ ਲੱਗੂਗਾ, ਨਹੀਂ ਤਾਂ ਉਹ ਟੈਰਿਫ ਨਹੀਂ ਲੱਗੂਗਾ। ਇੱਕ ਰਸਤਾ ਰੁਕ ਗਿਆ ਟਰੰਪ ਦਾ ਇਹ। ਤੇ ਜਿਹੜਾ ਉਹ ਡੇਲੀ ਬਿਆਨਬਾਜ਼ੀ ਕਰਕੇ ਇਹਦੇ ਤੇ ਇੰਨੀ ਟੈਕਸ, ਇਹਦੇ ਤੇ ਇੰਨੀ, ਇੰਨਾ ਇੰਨਾ, ਜੇ ਉਹ ਡਰ ਮੋਕਲਾ ਹੋਇਆ ਤਾਂ ਕੀ ਭਾਰਤ ਸਮੇਤ ਬਾਕੀ ਦੇਸ਼ ਉਸ ਡਰ ਚੋਂ ਬਾਹਰ ਆਉਣਗੇ?
ਬਾਹਰ ਆ ਕੇ ਕੁਝ ਨਵੇਂ ਤੌਰ ਤੇ ਜਿਹੜੇ ਟਰੇਡ ਦੇ ਸਮਝੌਤੇ ਨੇ ਜਾਂ ਬਾਕੀ ਨੇ, ਉਸ ਲੈਵਲ ਦੇ ਉੱਤੇ ਜਾਣਗੇ, ਉਸ ਲੈਵਲ ਤੇ ਕਰਨਗੇ। ਕੁਝ ਲੋਕ ਇਹ ਵੀ ਗੱਲ ਕਰ ਰਹੇ ਨੇ ਕਿ ਭਾਰਤ ਤੇਜ਼ੀ ਤਾਂ ਨਹੀਂ ਕਰ ਰਿਹਾ ਜਾਂ ਤੇਜ਼ੀ ਤਾਂ ਨਹੀਂ ਕੀਤੀ ਥੋੜ੍ਹੀ ਜਿਹੀ, ਜਦੋਂ ਇਹ ਪਤਾ ਸੀ ਕਿ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਹੈ, ਇਹ ਵੀ ਪਤਾ ਇੰਟਰਨੈਸ਼ਨਲੀ ਕਿ ਅਮਰੀਕਾ ਦੀਆਂ ਜਿਹੜੀਆਂ ਕੋਰਟਾਂ ਨੇ ਉਹ ਸਾਡੇ ਵਾਂਗ ਬਹੁਤ ਸਾਲਾਂ ਬੱਧੀ ਮਾਮਲਿਆਂ ਨੂੰ ਨਹੀਂ ਲਟਕਾਉਂਦੀਆਂ, ਇਹੋ ਜਿਹੇ ਵੱਡੇ ਮਾਮਲਿਆਂ ਤੇ ਫੈਸਲੇ ਜਲਦੀ ਹੋ ਜਾਂਦੇ ਨੇ। ਤਾਂ ਜਿਹੜੀ ਜੁਆਇੰਟ ਸਟੇਟਮੈਂਟ ਆਈ ਹੈ, ਇਹ ਤੋਂ ਪਹਿਲਾਂ ਥੋੜ੍ਹੀ ਜਿਹੀ ਹੋਰ ਟਾਲੀ ਜਾ ਸਕਦੀ ਸੀ ਮਹੀਨਾ। ਜੇ ਮਹੀਨਾ ਟਲ ਜਾਂਦਾ ਤਾਂ ਲਾਜ਼ਮੀ ਹੈ ਕਿ ਉਸ ਪੱਧਰ ਦੇ ਉੱਤੇ ਜਾ ਕੇ ਕੁਝ ਸਾਡਾ ਫਾਇਦਾ ਹੋ ਜਾਂਦਾ, ਇਹ ਡੀਲ ਉਹਨਾਂ ਟਰਮਜ਼ ਤੇ ਨਾ ਹੁੰਦੀ ਜਿਹੜੀਆਂ ਟਰਮਜ਼ ਤੇ ਹੁਣ ਟਰੰਪ ਕਰਵਾ ਗਿਆ ਇਸ ਡੀਲ ਨੂੰ। ਇਹ ਬਹੁਤ ਮਹੱਤਵਪੂਰਨ ਸਵਾਲ ਹੈ। ਇਸੇ ਸਵਾਲ ਦੇ ਉੱਤੇ ਇਰਦ ਗਿਰਦ ਜੁੜ ਕੇ ਜਿਹੜਾ ਸਾਡੀ ਟੋਟਲ ਇਕਨੋਮੀ, ਸਾਡਾ ਅਰਥ ਵਿਵਸਥਾ, ਸਾਡੀ ਖੇਤੀ, ਸਾਡੀ ਡੇਅਰੀ, ਜੇ ਟਰੰਪ ਨੇ ਕਹਿਤਾ ਜਿਸ ਟਾਈਪ ਦਾ ਉਹ ਅੜੀਅਲ ਹੈ, ਇਹ ਡੀਲ ਲਾਗੂ ਹੈ, ਫਿਰ ਭਾਰਤ ਨੂੰ ਕੋਈ ਫਾਇਦੇ ਵਾਲੀ ਗੱਲ ਨਜ਼ਰ ਨਹੀਂ ਆਈ। ਪਰ ਫਿਰ ਵੀ ਅਜੇ ਤੱਕ ਅਸੀਂ ਇਸ ਗੱਲ ਨੂੰ ਉਮੀਦ ਕਰਨਾ ਚਾਹੀਦਾ ਕਿ ਭਾਰਤ ਦੀ ਸਰਕਾਰ ਤੁਰੰਤ ਕੈਬਨਿਟ ਸੱਦੇ ਜਾਂ ਆਪ ਕਰੂਗੀ, ਕੋਈ ਸੋਲਿਡ ਪ੍ਰਤੀਕਿਰਿਆ ਦੇਊਗੀ। ਜਿਹੜੀ ਆਪੋਜੀਸ਼ਨ ਦੀ ਡਿਮਾਂਡ ਆਉਣ ਵਾਲੇ ਦਿਨਾਂ 'ਚ ਇਹ ਹੋਰ ਪੁਖਤਾ ਹੋਏਗੀ ਔਰ ਈਵਨ ਕਿਸਾਨੀ ਤੇ ਬਾਕੀ ਲੋਕਾਂ ਦੀ ਡਿਮਾਂਡ ਵੀ ਪੁਖਤਾ ਹੋਏਗੀ ਜਿਹੜੇ ਲੜ ਰਹੇ ਨੇ ਇਸ ਸਾਰੇ ਮਾਮਲੇ ਦੇ ਵਿੱਚ। ਉਹਦੇ ਚੋਂ ਜਿਹੜਾ ਕ੍ਰਾਈਸਿਸ ਨਰਿੰਦਰ ਮੋਦੀ ਹੋਣੀਂ ਜਾਂ ਜਿਹੜੇ ਪ੍ਰੈਸ਼ਰ ਦੇ ਵਿੱਚ ਉਹ ਆ ਰਹੇ ਨੇ, ਜਿਹੜੇ ਹੁਣ ਤੱਕ ਨਹੀਂ ਬੋਲੇ ਆਪ ਆਪਣੇ ਤੌਰ ਦੇ ਉੱਤੇ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਪ੍ਰਧਾਨ ਮੰਤਰੀ, ਉਹਨਾਂ ਨੂੰ ਖੁੱਲ੍ਹ ਕੇ ਦੇਸ਼ ਦੇ ਸਾਹਮਣੇ ਆਪਣੀ ਗੱਲ ਕਹਿਣੀ ਚਾਹੀਦੀ ਹੈ ਔਰ ਖੁੱਲ੍ਹ ਕੇ ਗੱਲ ਕਹਿ ਕੇ ਇਹ ਦੱਸਣਾ ਚਾਹੀਦਾ ਹੈ, ਭਰੋਸਾ ਪ੍ਰਗਟ ਕਰਨਾ ਚਾਹੀਦਾ ਕਿ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਅਸੀਂ ਵੀ ਹੁਣ ਨੈਗੋਸ਼ੀਏਟ ਕਰਾਂਗੇ, ਨਵੇਂ ਹਾਲਾਤ 'ਚ ਕਰਾਂਗੇ, ਜਾਂ ਫਿਰ ਪੁਰਾਣੇ ਨੂੰ ਹੀ ਮੰਨ ਲੈਣਗੇ, ਉਹ ਵੀ ਦੱਸ ਦੇਣ ਤਾਂ ਕਿ ਲੋਕਾਂ ਨੂੰ ਆਪਣੇ ਮੁਤਾਬਕ ਸੋਚਣ ਦਾ ਮੌਕਾ ਮਿਲ ਸਕੇ ਕਿਸੇ ਨਾ ਕਿਸੇ ਤਰੀਕੇ ਦਾ। ਖੈਰ, ਇਸ ਨੂੰ ਸੋਚੋ, ਅੱਗੇ ਜਿਵੇਂ ਜਿਵੇਂ ਵੀ ਇਹਦੇ ਅਮੈਂਡਮੈਂਟਸ ਹੋਣਗੀਆਂ ਆਪਾਂ ਆਪਸੀ ਸਾਂਝ ਪਾਉਂਦੇ ਰਹਾਂਗੇ। ਬਹੁਤ ਬਹੁਤ ਸ਼ੁਕਰੀਆ।